ਇਹ ਕਹਾਣੀ ਮੈਂ ਮੇਰੇ ਹੋਣਹਾਰ ਵਿਦਿਆਰਥੀ ਦੀ ਦੱਸਣ ਜਾ ਰਹੀ ਹਾਂ, ਜੋ ਕਿ ਪਿਛਲੇ ਸਾਲ ਦੌਰਾਨ ਟੀਪੀ ਟਾਈਮ ਕੋਲ ਪੜ੍ਹਦਾ ਸੀ। ਉੱਥੇ ਮੇਰੀ ਮੁਲਾਕਾਤ ਇੱਕ ਬੱਚੇ ਨਾਲ ਹੋਈ, ਜੋ ਕਿ ਚੌਥੀ ਜਮਾਤ ਵਿੱਚ ਪੜ੍ਹਦਾ ਸੀ। ਉਸ ਦਾ ਸੁਭਾਅ ਹੋਰ ਬੱਚਿਆਂ ਤੋਂ ਅਲੱਗ ਸੀ। ਉਹ ਹਰ ਸਮੇਂ ਉਦਾਸ ਰਹਿੰਦਾ ਸੀ। ਸਕੂਲ ਵੀ ਕਦੇ-ਕਦੇ ਆਉਂਦਾ ਸੀ, ਜਿਸ ਕਾਰਨ ਉਸ ਦਾ ਪੜ੍ਹਾਈ ਵੱਲ ਜਮਾਂ ਵੀ ਧਿਆਨ ਨਹੀਂ ਸੀ ਲੱਗਦਾ। ਉਹ ਇਕੱਲਾ ਹੀ ਰਹਿੰਦਾ ਸੀ। ਮੈਂ ਉਸ ਨੂੰ ਇੱਕ ਦਿਨ ਆਪਣੇ ਕੋਲ ਬੁਲਾਇਆ। ਉਸ ਨੂੰ ਪੁੱਛਿਆ, ਬੱਚੇ, ਤੈਨੂੰ ਕਿਸ ਗੱਲ ਦਾ ਦੁੱਖ ਹੈ? ਉਹ ਕੁਝ ਨਹੀਂ ਬੋਲਿਆ। ਮੈਂ ਕੁਝ ਸੋਚਿਆ, ਉਸ ਨੂੰ ਕਿਹਾ, ਮੇਰੀ ਇੱਕ ਗੱਲ ਮੰਨੇਗਾ? ਤਾਂ ਬੱਚੇ ਨੇ ਹਾਂਜੀ ਦਾ ਹੁੰਗਾਰਾ ਦਿੱਤਾ। ਮੈਂ ਉਸ ਨੂੰ ਕਿਹਾ, ਜਾਓ, ਦੋ ਗਲਾਸਾਂ ਵਿੱਚ ਨਮਕ ਭਰ ਕੇ ਲਿਆਓ। ਫਿਰ ਮੈਂ ਕਿਹਾ, ਜਾਓ, ਹੁਣ ਇੱਕ ਜੱਗ ਪਾਣੀ ਭਰ ਕੇ ਲੈ ਜਾਓ। ਬੱਚਾ ਸਭ ਚੀਜ਼ਾਂ ਲੈ ਆਇਆ। ਮੈਂ ਉਸ ਨੂੰ ਕਿਹਾ ਕਿ ਇੱਕ ਗਲਾਸ ਨਮਕ ਦਾ ਜੱਗ ਵਿੱਚ ਪਾ ਦਿਓ। ਬੱਚੇ ਨੇ ਇੰਝ ਹੀ ਕੀਤਾ। ਮੈਂ ਕਿਹਾ, ਹੁਣ ਇਸ ਪਾਣੀ ਨੂੰ ਪੀ। ਬੱਚੇ ਨੇ ਇੱਕ ਘੁੱਟ ਭਰ ਕੇ ਕਿਹਾ, ਕਿੰਨਾ ਕੌੜਾ ਹੈ। ਮੈਂ ਥੋੜ੍ਹਾ ਜਿਹਾ ਮੁਸਕਰਾਈ ਤੇ ਬੱਚੇ ਨੂੰ ਕਿਹਾ, ਚੱਲ ਦਰਿਆ ਕਿਨਾਰੇ ਚੱਲੀਏ। ਉਹ ਮੇਰੇ ਨਾਲ ਦਰਿਆ ਕਿਨਾਰੇ ਆ ਗਿਆ। ਫਿਰ ਮੈਂ ਬੱਚੇ ਨੂੰ ਕਿਹਾ, ਇੱਕ ਨਮਕ ਭਰਿਆ ਗਲਾਸ ਦਰਿਆ ਵਿੱਚ ਪਾ ਦਿਓ। ਫਿਰ ਮੈਂ ਬੱਚੇ ਨੂੰ ਦਰਿਆ ਚੋਂ ਪਾਣੀ ਦੀ ਘੁੱਟ ਭਰਨ ਲਈ ਕਿਹਾ। ਘੁੱਟ ਭਰਨ ਤੋਂ ਬਾਅਦ ਬੱਚੇ ਨੇ ਕਿਹਾ, ਪਾਣੀ ਕਿੰਨਾ ਸਵਾਦ ਤੇ ਤਾਜ਼ਾ ਹੈ। ਮੈਂ ਹੱਸਦੀ ਨੇ ਕਿਹਾ, ਸਵਾਦ ਤੇ ਤਾਜ਼ਾ ਤਾਂ ਹੋਣਾ ਹੀ ਸੀ, ਕਿਉਂਕਿ ਦਰਿਆ ਦਾ ਦਿਲ ਬਹੁਤ ਵੱਡਾ ਹੁੰਦਾ ਹੈ। ਇਸ ਵਿੱਚ ਕੁਝ ਵੀ ਮਿਲਾ ਦਿਓ, ਦਰਿਆ ਤੇ ਕੋਈ ਅਸਰ ਨਹੀਂ ਹੋਵੇਗਾ। ਇਸ ਦਾ ਸਵਾਦ ਉਸ ਤਰ੍ਹਾਂ ਹੀ ਬਰਕਰਾਰ ਰਹੇਗਾ। ਜੇਕਰ ਜੱਗ ਦੀ ਗੱਲ ਕਰਾਂ ਤਾਂ ਉਹ ਬਹੁਤ ਛੋਟਾ ਤੇ ਜਿੰਨੀ ਸਮਰੱਥਾ ਉਹ ਰੱਖਦਾ ਹੈ, ਉਸ ਵਿੱਚ ਓਨਾ ਹੀ ਪਾਣੀ ਪਾਓਗੇ। ਹੁਣ ਜੱਗ ਦਾ ਦਿਲ ਕੀ ਹੈ? ਬੱਚੇ ਨੇ ਕਿਹਾ, ਜੱਗ ਦਾ ਦਿਲ ਬਹੁਤ ਛੋਟਾ ਹੋਵੇਗਾ। ਮੈਂ ਕਿਹਾ, ਕਿਸੇ ਵੀ ਦੁੱਖ ਤਕਲੀਫ ਦਾ ਨਾਸ ਕਰਨ ਦਰਿਆ ਵਾਂਗ ਵੱਡਾ ਦਿਲ ਰੱਖੋ। ਬੱਚਾ ਇਹ ਗੱਲ ਸਮਝ ਗਿਆ ਤੇ ਰੋਜ਼ਾਨਾ ਸਕੂਲ ਆਉਣ ਲੱਗਾ। ਆਪਣੇ ਜ਼ਿੰਦਗੀ ਦੇ ਦੁੱਖਾਂ ਨੂੰ ਭੁੱਲ ਕੇ ਖੁਸ਼ ਰਹਿਣ ਲੱਗਾ। ਮੇਰਾ ਤਾਂ ਇਹ ਹੀ ਕਹਿਣਾ ਹੈ ਕਿ ਜ਼ਿੰਦਗੀ ਵਿੱਚ ਕਿੰਨੇ ਵੀ ਦੁੱਖ ਜਾਂ ਮੋੜ ਆਉਣ, ਪਰ ਹਮੇਸ਼ਾ ਆਪਣਾ ਦਿਲ ਦਰਿਆ ਵਾਂਗ ਰੱਖੋ। ਇਹ ਕਹਾਣੀ ਤੁਹਾਨੂੰ ਕੀ ਸਿੱਖਿਆ ਦਿੰਦੀ ਹੈ, ਇਸ ਦੀ ਸਿੱਖਿਆ ਬਾਰੇ ਜ਼ਰੂਰ ਦੱਸਣਾ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।